ਜੀ। ਤੇ ਆਪਾਂ ਖੜੇ ਆ ਲੁਧਿਆਣਾ ਰੋਡ ਤੇ, ਤੇ ਇੱਧਰੋਂ ਹੁਣ ਇਹ ਜਗਰਾਉਂ ਤੋਂ ਰੋਡ ਆ ਰਿਹਾ, ਇੱਧਰਲੀ ਸਾਈਡ ਜਗਰਾਉਂ ਆ ਤੇ ਇੱਧਰਲੀ ਸਾਈਡ ਬਾਈ ਜੀ ਲੁਧਿਆਣਾ, ਠੀਕ ਆ। ਇਹ ਆਪਾਂ ਹੁਣ ਲੁਧਿਆਣੇ ਖੜੇ ਆ, ਲੁਧਿਆਣੇ ਵਾਲੇ ਰੋਡ ਦੇ ਉੱਤੇ। ਤੇ ਆਪਣਾ ਵੀਡੀਓ ਬਣਾਉਣ ਦਾ ਮਤਲਬ ਪਤਾ ਕੀ ਆ ਵੀ ਮੈਂ ਤੁਹਾਨੂੰ ਉਹ ਅੱਗੇ ਜਾ ਕੇ ਦੱਸੂਗਾ ਵੀ ਵੀਡੀਓ ਬਣਾਉਣ ਦਾ ਮਤਲਬ ਆਪਣਾ ਇਹ ਆ। ਤੇ ਆਜੋ ਹੁਣ ਮੇਰੇ ਨਾਲ ਅੱਗੇ ਤੁਰੇ ਆਓ, ਠੀਕ ਆ। ਤੇ ਜਿਹੜੇ ਇਸ ਰੋਡ ਦੇ ਉੱਤੇ ਕਾਂਡ ਹੁੰਦੇ ਸੀਗੇ ਚਿੱਟੇ ਵਾਲਿਆਂ ਦੇ, ਆਪਾਂ ਉਹਦੇ ਚੱਕਰ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਆ, ਠੀਕ ਆ। ਤੇ ਤੁਹਾਨੂੰ ਥਾਂ ਟਿਕਾਣਾ ਦਿਖਾਉਂਦੇ ਆ ਬਾਈ, ਜਦੋਂ ਵੀ ਕਿਸੇ ਤੁਸੀਂ ਬੁੱਟਰ ਬੱਧਨੀ ਤੇ ਆਪਣੇ, ਚਲੋ ਆਪਾਂ ਚੂਹੜਚੱਕ ਤੋਂ ਹਿਸਾਬ ਲਾ ਲਓ ਵੀ ਜਦੋਂ ਆਪਾਂ ਰੋਡ ਦੇ ਤੋਂ ਆਪਾਂ ਚੂਹੜਚੱਕ ਨੂੰ ਮੁੜਾਂਗੇ ਸ਼ਾਰਟਕੱਟ, ਜੇ ਆਪਾਂ ਸਿੱਧਾ ਜਾਵਾਂਗੇ ਤਾਂ ਲੁਧਿਆਣੇ ਆਪਣੇ ਮੋਗੇ ਤੋਂ ਵੀ ਬੁੱਟਰ ਨੂੰ ਆਉਣਾ ਪੈਂਦਾ ਗਾਂਹ ਬੁੱਘੀਪੁਰੇ ਚੌਂਕ ਤੋਂ। ਤੇ ਆਪਾਂ ਹੁਣ ਇਸ ਵਕਤ ਨਵੇਂ ਚੂਹੜਚੱਕ ਖੜੇ ਆ। ਜਿਹੜਾ ਵੀ ਨਵਾਂ ਚੂਹੜਚੱਕ ਆ, ਇਹ ਜਾਊਗਾ ਚੂਹੜਚੱਕ, ਢੁੱਡੀਕੇ ਤੇ ਮੱਦੋਕੀ ਤੇ ਬੁੱਟਰ, ਠੀਕ ਆ। ਤੇ ਇਹ ਰੋਡ ਉਧਰ ਨੂੰ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ। ਰੋਡ ਬਹੁਤ ਸੋਹਣਾ ਬਣਾ ਬਣਿਆ ਹੋਇਆ, ਰੋਡ ਨਵਾਂ ਬਣ ਗਿਆ, ਕਈ ਸਾਲਾਂ ਦਾ ਰੋਡ ਇਹ ਖਰਾਬ ਸੀਗਾ, ਜਿਹੜਾ ਹੁਣ ਇਹ ਰੋਡ ਬਣ ਚੁੱਕਿਆ। ਇਹ ਰੋਡ ਕਾਫੀ ਬਹੁਤ ਵਧੀਆ ਰੋਡ ਆ। ਤੇ ਆਜੋ, ਚਿੱਟੀ ਪੱਟੀ ਲੱਗੀ ਹੋਈ ਆ, ਠੀਕ ਆ, ਚਿੱਟੀ ਪੱਟੀ ਲੱਗੀ ਹੋਈ ਆ, ਉਹ ਚਿੱਟੀ ਪੱਟੀ ਦਾ ਤੁਸੀਂ ਨਹੀਂ ਛੱਡਣਾਗਾ। ਇੱਥੇ ਮੁੜੇ ਆ, ਠੀਕ ਆ, ਇਹ ਥਾਂ ਤੋਂ ਆ ਗਿਆ ਨਵਾਂ ਚੂਹੜਚੱਕ, ਠੀਕ ਆ, ਨਵਾਂ ਚੂਹੜਚੱਕ ਆ ਗਿਆ। ਤੇ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ ਭਾਈ ਕੀ ਆਪਣਾ ਜਿਹੜਾ ਮਤਲਬ ਆ ਵੀਡੀਓ ਬਣਾਉਣ ਦਾ, ਤੇ ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ। ਆਹ ਲੁਧਿਆਣੇ ਨੂੰ ਚੱਲੀ ਆ, ਇੱਧਰ ਪਿੱਛੇ ਜਗਰਾਉਂ ਰਹਿ ਗਿਆ ਤੇ ਆਹ ਨਵਾਂ ਚੂਹੜਚੱਕ, ਜਾਣੀ ਕਿ ਮਤਲਬ ਚੂਹੜਚੱਕ ਨੂੰ ਸੜਕ ਜਾਂਦੀ ਆ ਇਹ ਵੱਡਾ ਰੋਡ, ਠੀਕ ਆ। ਤੇ ਗਾਂਹ ਚੱਲ ਕੇ ਤੁਹਾਨੂੰ ਦਿਖਾਉਂਦੇ ਆ ਜਿੱਥੇ ਮਾੜਾ ਮੋਟਾ ਚਿੱਟੇ ਵਾਲੇ ਕਾਂਡ ਕਰਦੇ ਆ। ਤੇ ਆਪਦਾ ਬਾਈ ਰਾਤ ਨੂੰ ਬਚ ਕੇ ਆਇਆ ਕਰੋ ਇਸ ਰੋਡ ਦੇ ਉੱਤੋਂ, ਜਿਨ੍ਹਾਂ ਨੇ ਬੁੱਟਰ ਬੱਧਨੀ ਜਾਂ ਮੱਦੋਕੀ ਜਾਣਾ ਨਾ, ਇਸ ਰੋਡ ਦੇ ਉੱਤੇ ਨੌ ਦਸ ਵਜੇ ਆਹ ਹਫ਼ਤੇ ਦੇ ਵਿੱਚ ਤਿੰਨ ਚਾਰ ਕਾਂਡ ਹੋ ਚੁੱਕੇ ਆ। ਤੇ ਕਈ ਤਾਂ ਮੁੰਡੇ ਇੱਕ ਤਾਂ ਦੋ ਹਲੇ ਦਾਖਲ ਪਏ ਆ, ਠੀਕ ਆ। ਤੇ ਆਉਂਦੇ ਉਹ ਬੰਦੇ ਕੌਂਕਿਆਂ ਦੇ ਆ, ਤੇ ਉਹ ਸੀਮ ਦੇ ਉੱਤੇ ਆ ਕੇ ਬਾਈ ਖੜਦੇ ਰਾਤ ਨੂੰ ਅੱਠ ਨੌ ਵਜੇ। ਬਾਅਦ ਦੇ ਵਿੱਚ ਕੋਈ ਮੋਟਰਸਾਈਕਲ ਵਾਲਾ ਆਉਂਦਾ ਜਾਂ ਕੋਈ ਗੱਡੀ ਵਾਲਾ, ਘੇਰਦੇ ਆ ਉਹਨਾਂ ਨੂੰ, ਘੇਰ ਕੇ ਤੇ ਉਹਨਾਂ ਦੇ ਕੋਲ ਸਮਾਨ ਜਾਂ ਕੋਈ ਪੈਸਾ ਧੇਲਾ ਸਾਰਾ ਖੋਹਿਆ ਜਾਂਦਾ ਏ। ਤੇ ਆਵੇ ਉੱਥੇ ਆਪਾਂ ਤੁਹਾਨੂੰ ਜਿਹੜਾ ਉਹ ਟਿਕਾਣਾ ਤੁਹਾਨੂੰ ਜਾ ਕੇ ਦਿਖਾਉਂਦੇ ਆ। ਰੋਡ ਬਹੁਤ ਵਧੀਆ ਏ, ਜਿਹਨੇ ਵੀ ਇਸ ਰੋਡ ਸ਼ਾਰਟਕੱਟ ਮੁੜਨਾ ਏ ਤਾਂ ਆਪਦਾ ਬਾਈ ਥੋੜਾ ਜਿਹਾ ਧਿਆਨ ਨਾਲ ਰਾਤ ਨੂੰ ਅੱਠ ਨੌ ਵਜੇ ਤੋਂ ਬਾਅਦ ਆਪਦਾ ਗੌਰ ਨਾਲ ਜਾਣਾ ਤੁਸੀਂ, ਠੀਕ ਆ ਨਾ। ਜਿੰਨਾ ਵੀ ਮੇਰੇ ਭੈਣ ਭਰਾਵਾਂ ਨੇ ਕੋਈ ਵੀ ਆ ਬਾਈ ਯਾਰ, ਰਾਤ ਦਾ ਵਿਖਾ ਹੁੰਦਾ ਹਨੇਰਾ, ਅਗਲਾ ਆਪਦੇ ਥੋੜਾ ਜਿਹਾ ਹੁੰਦਾ ਵੀ ਯਾਰ ਵੀ ਆਪਾਂ ਇੱਧਰਲੇ ਰਾਹ ਮੁੜ ਚੱਲੇ ਆ ਸ਼ਾਰਟਕੱਟ, ਠੀਕ ਆ ਨਾ। ਤੇ ਆਪਦਾ ਆਇਆ ਕਰੋ ਬਾਈ ਧਿਆਨ ਨਾਲ, ਠੀਕ ਆ। ਬਹੁਤ ਜਾਣੀ ਕਿ ਵੀ ਹਾਲਾਤ ਮਾੜੇ ਆ, ਤੁਹਾਨੂੰ ਵੀ ਪਤਾ। ਤੇ ਬੰਦੇ ਤਾਂ ਵੈਸੇ ਉਹ ਫੜੇ ਗਏ ਆ ਉਹ।
ਆ ਆ ਗਿਆ ਜੀ ਨਵੇਂ ਚੂਹੜਚੱਕ, ਜਿਹੜੇ ਆਪਾਂ ਕਹਿ ਦਿੰਦੇ ਫਾਟਕ। ਇੱਥੇ ਜਾਣੀ ਕਿ ਵੀ ਕਿਲੋ ਡੇਢ ਕਿਲੋਮੀਟਰ ਬਾਅਦ ਚੂਹੜਚੱਕ ਆ ਤੇ ਚੂਹੜਚੱਕ ਤੋਂ ਗਾਂਹ ਆ ਗਿਆ ਢੁੱਡੀਕੇ, ਢੁੱਡੀਕੇ ਤੋਂ ਗਾਂਹ ਆ ਗਏ ਜੀ ਮੱਦੋਕੀ, ਮੱਦੋਕਿਆ ਤੋਂ ਗਾਂਹ ਜਾਣੀ ਕਿ ਬੁੱਟਰ, ਤੇ ਬੁੱਟਰ ਫਿਰ ਇਹ ਰੋਡ ਮੋਗੇ ਨੂੰ ਵੀ ਮੁੜ ਜਾਂਦਾ। ਬੁੱਟਰ ਤੋਂ ਜਦੋਂ ਆਪਾਂ ਇਹ ਰੋਡ ਚੜ੍ਹਦੇ ਆ, ਬੁੱਟਰ ਵਾਲਾ ਵੱਡਾ ਰੋਡ, ਥੋੜਾ ਵੱਡਾ ਜਿਹੜਾ ਰੋਡ ਆ ਬਾਈ ਇਹ, ਫਿਰ ਬੁੱਟਰ ਬੱਧਨੀ ਤੇ ਗਾਂਹ ਇਹ ਰੋਡ ਤੁਰਿਆ ਜਾਂਦਾ ਇਹ, ਠੀਕ ਆ ਨਾ। ਕੋਈ ਵੀ ਮੇਰਾ ਭੈਣ ਭਰਾ ਆ ਆ ਗਿਆ ਜੀ ਉਹ ਥਾਂ ਟਿਕਾਣਾ ਇਹ ਸੇਮ ਦੇ ਉੱਤੇ ਜਾਣੀ ਕਿ ਆਣ ਕੇ ਬਾਈ ਜੀ ਉਹ ਖੜਦੇ ਆ ਓਲੇ ਖੜੋਲੇ ਜਿੱਥੇ ਵੀ ਖੜਦੇ ਆ, ਠੀਕ ਆ ਨਾ। ਤੇ ਬਾਈ ਮੇਰਾ ਧਿਆਨ ਨਾਲ ਆਇਆ ਕਰੋ ਵੀਰ ਮੇਰਿਓ, ਥੋੜਾ ਜਿਹਾ ਬਚ ਕੇ। ਤੁਹਾਨੂੰ ਮੈਂ ਸਾਰਾ ਦਿਖਾਊਂਗਾ। ਇੱਥੇ ਇਹ ਜਾਂਦੀ ਕੌਂਕਿਆਂ ਨੂੰ ਸੜਕ, ਠੀਕ ਆ। ਇੱਧਰ ਜਾ ਵੜਦੀ ਆ ਜੀ ਜੱਤਵਾਲ ਨੂੰ ਸੜਕ, ਤੇ ਇੱਥੇ ਆਪਾਂ ਕਢਾਉਂਦੇ ਆ, ਕਢਾ ਕੇ ਤੁਹਾਨੂੰ ਆਪਾਂ ਥੋੜਾ ਜਿਹਾ ਸਾਰਾ ਦੇਵਾਂਗੇ ਰੋਡ ਦਾ ਇਸ ਦਾ। ਇੱਕ ਮਿੰਟ ਰੁਕ ਜਾਓ ਮਾੜਾ ਜਿਹਾ, ਦਿਖਾ ਚੁੱਕਿਆ ਸੜਕ, ਠੀਕ ਹੈ ਨਾ। ਇਹ ਕੌਂਕਿਆਂ ਨੂੰ ਜਾ ਨਿਕਲਦੀ ਹੈ ਗੁਰੂ ਸਾਹਿਬ ਨੂੰ, ਨਾਨਕਸਰ ਨੂੰ, ਠੀਕ ਹੈ ਨਾ। ਇੱਥੇ ਆ ਕੇ ਬੰਦੇ ਬਈ ਖੜ ਕੇ ਹਨਾ ਤੇ ਚੋਰੀਆਂ ਕਰਦੇ ਆ, ਠੀਕ ਆ। ਤੇ ਆ ਜਾਂਦਾ ਜੀ ਜੱਤਵਾਲ ਨੂੰ ਜਾ ਵੜਦੀ ਸੜਕ, ਠੀਕ ਆ। ਤੇ ਇੱਥੇ ਬਾਈ ਆਣ ਕੇ ਸੇਮ ਦੇ ਉੱਤੇ ਬਾਈ ਜੀ ਧਿਆਨ ਨਾਲ ਤੁਸੀਂ ਆਉਣਾ ਤੇ ਇੱਧਰ ਪਾਸੇ ਆਸੇ ਵੀ ਬੰਦੇ ਦੇਖ ਲੈਣੇ ਆ, ਠੀਕ ਆ ਨਾ। ਤੇ ਆਪਦਾ ਬਾਈ ਜੀ ਬਹੁਤ ਆਪਦਾ ਸੋਚ ਸਮਝ ਕੇ ਆਉਣਾ। ਇੱਥੇ ਕਈ ਕਾਂਡ ਹੋ ਚੁੱਕੇ ਬਹੁਤ ਜ਼ਿਆਦਾ। ਦਿਨੇ ਦੁਪਹਿਰੇ ਇੱਕ ਦਿਨ ਦੀ ਗੱਲ ਆ, ਇੱਕ ਦੋ ਵਜੇ ਦੀ, ਉਹਨਾਂ ਤੋਂ ਕੋਈ ਜਨਾ ਬੁੜੀ ਆ ਰਹੀ ਸੀ, ਪਰਸ ਦਾ ਸੀਗਾ ਉਹਦੇ ਕੋਲੇ ਦਸ ਹਜ਼ਾਰ ਰੁਪਈਆ ਸੀ, ਉਹ ਇੱਥੇ ਮੋਟਰਸਾਈਕਲ ਖੜੇ ਸੀ ਤੇ ਉਹਨਾਂ ਨੇ ਉਹ ਲੈ ਗਏ ਲੁੱਟ ਕੇ, ਠੀਕ ਆ। ਤੇ ਹੁਣ ਦੋ ਤਿੰਨ ਮੁੰਡੇ ਤਾਂ ਬਾਈ ਜੀ ਦਾਖਲ ਪਏ ਆ ਤੇ ਜਾਣੀ ਕਿ ਵੀ ਉਹਨਾਂ ਦਾ ਮੰਦਾ ਹਾਲ ਆ, ਸੱਟਾਂ ਬਾਹਲੀਆਂ ਮਾਰੀਆਂ ਤੇ ਬੰਦੇ ਉਹ ਫੜੇ ਗਏ ਆ, ਠੀਕ ਆ ਨਾ। ਕੌਂਕਿਆਂ ਦੇ ਬੰਦੇ ਸੀ, ਉਹਨਾਂ ਦੇ ਫੋਨ ਤੇ ਲੋਕੇਸ਼ਨ ਲਾ ਲਈ ਸੀ, ਡੇਢ ਲੱਖ ਦਾ ਫੋਨ ਸੀ ਉਹਨਾਂ ਦਾ ਜਿਹੜਾ ਉਹਨਾਂ ਦੇ ਕੋਲੋਂ ਖੋਹਿਆ ਗਿਆ ਸੀਗਾ, ਫੜਿਆ ਗਿਆ, ਜਿਹਦੇ ਸਿਰ ਤੇ ਫੜੇ ਗਏ ਆ ਉਹ ਬੰਦੇ। ਤੇ ਤੁਸੀਂ ਵੀ ਬਾਈ ਮੇਰਾ ਧਿਆਨ ਨਾਲ ਆਇਆ ਕਰੋ ਬਾਈ, ਇਹ ਰੋਡ ਖਤਰਨਾਕ ਹੀ ਆ ਕਹਿੰਦਾ ਇਹ। ਇੱਥੋਂ ਤੁਰਦੇ ਆ ਬਾਈ ਜੀ, ਇਹ ਸੇਮ ਤੋਂ ਜਾਣੀ ਕਿ ਤੁਸੀਂ ਧਿਆਨ ਨਾਲ ਆਉਣਾ। ਆਹ ਝਾੜੀਆਂ ਝੂੜੀਆਂ ਜਿਹੀਆਂ ਦੇ ਵਿੱਚ ਖੜੇ ਬੈਠੇ ਹੁੰਦੇ ਬੰਦੇ, ਠੀਕ ਹੈ ਨਾ। ਤੇ ਆਪਦਾ ਬਾਈ ਧਿਆਨ ਨਾਲ ਦੇਖ ਕੇ ਗੌਰ ਨਾਲ ਨਾ, ਜਾਣੀ ਕਿ ਵੀ ਸੱਤ ਅੱਠ ਤੋਂ ਬਾਅਦ ਬਾਈ ਇਹ ਰੋਡ ਤੇ ਜਾਣ ਵਾਲਾ ਟਾਈਮ ਹੈ ਨਹੀਂ। ਲਗਾਤਾਰ ਬਾਈ ਦੋ ਤਿੰਨ ਦਿਨ ਜਾਣੀ ਕਿ ਲਗਾਤਾਰ ਹੀ ਆ ਹਫ਼ਤੇ ਦੇ ਵਿੱਚ ਵਿੱਚ ਹੀ ਬਾਈ ਇਹਨਾਂ ਨੇ ਕਾਂਡ ਕਰ ਦਿੱਤੇ ਆ। ਤੇ ਆਪਦਾ ਬਾਈ ਧਿਆਨ ਨਾਲ ਆਇਆ ਕਰੋ, ਠੀਕ ਆ, ਗੌਰ ਨਾਲ ਬਾਈ, ਜਿਹਨੇ ਵੀ ਮੇਰੇ ਭੈਣ ਭਰਾ ਨੇ ਆਉਣਾ, ਠੀਕ ਆ ਨਾ, ਤੇ ਆਪਦਾ ਰਹੋ ਇਹ ਸੇਮ ਤੋਂ ਜਾਣੀ ਕਿ ਗੌਰ ਨਾਲ ਲੰਘਣਾ ਤੁਸੀਂ, ਠੀਕ ਆ ਨਾ। ਜਿਹੜਾ ਕੋਈ ਮੋਟਰਸਾਈਕਲ ਵਾਲਾ ਜਾਂ ਸਾਈਕਲ ਵਾਲਾ ਆਉਂਦਾ ਬਾਈ, ਆਹ ਤੁਸੀਂ ਪੱਟੀ ਨਹੀਂ ਛੱਡਣੀ ਗੀ। ਜਿਨ੍ਹਾਂ ਨੇ ਢੁੱਡੀਕੇ ਇੱਥੇ ਚੂਹੜਚੱਕ ਢੁੱਡੀਕੇ ਤੇ ਮੱਦੋਕੇ, ਮੱਦੋਕਿਆਂ ਦੇ ਨਾਲ।
ਆਪਾਂ ਹੁਣ ਇੱਥੇ ਪਹੁੰਚਣ ਵਾਲੇ ਚੂਹੜਚੱਕ, ਠੀਕ ਆ ਨਾ? ਤੇ ਬਾਈ ਆਦਾ ਇਸ ਰੋਡ ਤੇ ਬਾਈ ਜਿਹੜਾ ਵੀ ਮੇਰਾ ਕੋਈ ਭੈਣ ਭਰਾ ਆਪਣੀ ਵੀਡੀਓ ਵੇਖਦਾ ਬਾਈ, ਤਾਂ ਇਸ ਵੀਡੀਓ ਤੇ ਬਾਈ ਥੋੜਾ ਧਿਆਨ ਦਿਓ ਤੇ ਆਪਦਾ ਬਚ ਕੇ ਆਇਓ ਰੋਡ ਤੋਂ। ਤੇ ਆਪਾਂ ਹੁਣ ਤੁਹਾਨੂੰ ਤੁਰੇ ਹੌਲੀ ਹੌਲੀ ਚੱਲਦੇ ਆ ਤੇ ਆਪਾਂ ਤੁਹਾਨੂੰ ਚੂਹੜਚੱਕ ਚੱਲ ਕੇ ਤੁਹਾਨੂੰ ਸਾਰਾ ਰੋਡ ਢੁੱਡੀਕੇ ਤੱਕ ਦਿਖਾਵਾਂਗੇ। ਬਾਈ ਜੀ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ, ਜੇ ਤੁਸੀਂ ਆਪਣੀ ਵੀਡੀਓ ਸਾਰੀ ਦੇਖ ਲਈ ਨਾ ਤਾਂ ਤੁਸੀਂ ਬੁੱਟਰ ਤੱਕ ਤੁਸੀਂ ਸਿੱਧੇ ਜਾਓਗੇ। ਬੁੱਟਰ ਤੱਕ ਇਹੀ ਛੱਡਣੀ ਨਹੀਂ ਤੁਸੀਂ ਹੈਗੀ, ਇਹ ਸਾਰੀ ਪੱਟੀ ਨਹੀਂ ਛੱਡਣੀ ਇਹ ਤੁਸੀਂ ਉਸੇ ਰੋਡ ਤੇ ਤੁਸੀਂ ਜਾਣਾ ਹੈ। ਚੂਹੜਚੱਕ ਤੋਂ ਢੁੱਡੀਕੇ, ਢੁੱਡੀਕੇ ਤੋਂ ਆਪਣਾ ਮੱਦੋਕੀ, ਮੱਦੋਕਿਆ ਤੋਂ ਸਿੱਧਾ ਬੁੱਟਰ, ਬੁੱਟਰ ਤੋਂ ਜੇ ਤੁਸੀਂ ਬੁੱਟਰ ਨੂੰ, ਬੁੱਟਰ ਤੋਂ ਬਾਅਦ ਬੱਧਨੀ ਤੇ ਚੱਲ ਬੱਧਨੀ ਜਾ ਸਕਦੇ ਆ। ਜੇ ਤੁਸੀਂ ਇੱਧਰ ਮੋਗੇ ਵੱਲ ਨੂੰ ਜਾਣਾ ਤਾਂ ਤੁਸੀਂ ਮੋਗੇ ਵੀ ਜਾ ਸਕਦੇ ਆ। ਹੁਣ ਆਪਾਂ ਥੋੜੀ ਜਿਹੀ ਵੀਡੀਓ ਰੋਕ ਕੇ ਆਪਾਂ ਹੁਣ ਉਹ ਬਾਹਲੀ ਲੰਮੀ ਵੀਡੀਓ ਬਣ ਜਾਣੀ ਆ ਇਹ, ਜੇ ਆਪਾਂ ਸਿਰੇ ਤੋਂ ਜਾ ਕੇ ਆਪਾਂ ਤੁਹਾਨੂੰ ਦਿਖਾਈ ਸੀਗਾ। ਆਪਾਂ ਤੁਹਾਨੂੰ ਪਿੰਡ ਦੇ ਜਿਹੜੇ ਰੋਡ ਆ ਉਹ ਵੀ ਤੁਹਾਨੂੰ ਦੱਸਾਂਗੇ ਵੀ ਆਹ ਰੋਡ ਕਿੱਧਰ ਨੂੰ ਜਾਂਦਾ ਤੇ ਆਹ ਰੋਡ ਕਿੱਧਰ ਨੂੰ ਜਾਂਦਾ, ਕਿਉਂਕਿ ਫਿਰ ਬੰਦੇ ਨੂੰ ਪੁੱਛਣ ਦੀ ਲੋੜ ਨਹੀਂ ਹੁੰਦੀ ਕਿ ਯਾਰ ਠੀਕ ਆ, ਜੇ ਬੰਦੇ ਦੀ ਵੀਡੀਓ ਦੇਖੀ ਹੋਈ ਤਾਂ ਠੀਕ ਆ। ਆਜੋ ਹੁਣ ਕਹਿੰਦਾ ਆਪਾਂ ਤੁਰੇ ਆਓ ਮੇਰੇ ਨਾਲ ਨਾਲ ਕਹਿੰਦਾ, ਠੀਕ ਆ। ਆਹ ਜਿਹੜੀ ਸੜਕ ਆ ਇਹ ਜਾਂਦੀ ਗੁਰੂਸਰ ਨੂੰ, ਇਹ ਸੜਕ ਤੇ ਵੀ ਬੰਦੇ ਪੈਂਦੇ ਆ, ਠੀਕ ਆ ਨਾ। ਇਹ ਸੜਕ ਤੇ ਵੀ ਤੁਸੀਂ ਧਿਆਨ ਨਾਲ ਜਾਣਾ ਗੁਰੂਸਰ ਨੂੰ, ਜੇ ਇੱਥੋਂ ਜਾਮੋ ਤਾਂ ਤੁਸੀਂ, ਜੇ ਤੁਸੀਂ ਚੂਹੜਚੱਕ ਤੋਂ ਜਗਰਾਉਂ ਨੂੰ ਜਾਂਦੇ ਵਿਚਾਰੇ ਇੱਧਰ ਗੁਰੂਸਰ ਵੱਲ ਦੀ ਲੰਘ ਚ ਗਏ ਬਾਈ ਰਾਤ ਨੂੰ ਬਾਈ, ਇਹ ਤੇ ਤਾਂ ਫਿਰ ਬਾਹਲਾ ਕਾਂਡ ਹੁੰਦਾ ਫਿਰ ਕਹਿੰਦਾ। ਹਾਂ ਸੱਚ ਜਿਹੜੀ ਗੱਲ ਆ ਵੀ ਉਹ ਦੱਸਣੀ ਸੀ ਤੁਹਾਨੂੰ ਭੁੱਲ ਗਿਆ ਮੈਂ, ਜਿਹੜੇ ਬੰਦੇ ਕਿਵੇਂ ਫੜੇ ਗਏ, ਬੰਦੇ ਫੜੇ ਗਏ ਬਾਈ ਉਹਨਾਂ ਨੇ ਜਿਹੜਾ ਫੋਨ ਖੋਇਆ ਸੀਗਾ, ਠੀਕ ਆ, ਉਹ ਫੋਨ ਤੇ ਲੋਕੇਸ਼ਨ ਲੱਗੀ ਹੋਈ ਸੀ ਤੇ ਪਿੰਡ ਵੇਚਣ ਆ ਗਏ ਕਿਤੇ ਦੂਜੇ ਦਿਨ। ਤਾਂ ਫਿਰ ਬਾਈ ਉਹਨਾਂ ਨੇ ਬੱਧਨੀ ਬਣਾਈ, ਫਿਰ ਜਾ ਕੇ ਜਿੰਨੇ ਪਿੰਡੋਂ ਖਣੀ ਪਿੰਡ ਸੁਣਨ ਚ ਹੈ ਵੀ ਪਿੰਡ ਖਣੀ ਵੇਚਣ ਆਏ ਸੀਗੇ, ਠੀਕ ਆ। ਫਿਰ ਉਹਨਾਂ ਨੇ ਕੀ ਕੀਤਾ, ਫਿਰ ਪਿੰਡੋਂ ਜਾਣੀ ਕਿ ਵੀ ਬੰਦੇ ਚੱਕ ਲਏ, ਰਿਵਾਲਵਰ ਨਿਕਲਿਆ, ਹੋਰ ਵੀ ਸਮਾਨ, ਕਈ ਹਥਿਆਰ ਜਾਣੀ ਕਿ ਉਹਨਾਂ ਨਿਕਲਿਆ। ਸੁਣਨ ਚ ਆਇਆ ਵੀ ਬੰਦੇ ਦਾ ਇੱਕ ਦਾ ਕਤਲ ਵੀ ਕਹਿੰਦੇ ਕੀਤਾ ਸੀ ਯਾਰ, ਕਹਿੰਦਾ ਹੋਰ ਦੱਸੋ, ਕਹਿੰਦਾ ਵੀ ਸੁਣਨ ਚ ਆਇਆ ਗੱਲ ਆਪਾਂ ਵੀ ਕਹਿੰਦੇ ਉਹਨਾਂ ਦਾ ਇੰਨਾ ਜਾਣੀ ਕਿ ਕੀਤਾ, ਬਾਹਲੀ ਉਹਨਾਂ ਦੀ ਅੱਤ ਚੱਕੀ ਹੋਈ ਸੀ ਬਾਈ ਇਸ ਰੋਡ ਦੇ ਉੱਤੇ ਕਹਿੰਦਾ, ਠੀਕ ਆ ਨਾ। ਤੇ ਆ ਜਾਓ ਹੁਣ ਤੁਰੇ ਆਓ ਮੇਰੇ ਨਾਲ ਨਾਲ, ਚੂਹੜਚੱਕ ਪਹੁੰਚ ਗਏ ਆਪਾਂ ਕਹਿੰਦਾ। ਆ ਗਿਆ ਜੀ ਪਿੰਡ ਚੂਹੜਚੱਕ।
ਤੇ ਹੁਣ ਆਪਾਂ ਇੱਧਰ ਨੂੰ ਜਾਣਾਂਗੇ, ਪਿੰਡ ਦੇ ਦਾਲੇ ਦਾਲੇ ਆਪਾਂ ਚੱਲਦੇ ਆਂ ਸਾਰੇ ਜਣੇ। ਅੱਜ ਇੱਧਰੋਂ ਟਰੈਕਟਰ ਮੁੜਿਆ ਬਾਈ, ਇਹ ਸਾਈਡ ਨੂੰ ਆਪਾਂ ਮੁੜਨਾ, ਆਹ ਸਾਈਡ ਮੁੜਨਾ ਏ, ਇੱਧਰ ਨੂੰ ਨਹੀਂ ਜਾਣਾਗਾ। ਹੈ ਇਹ ਵੀ ਢੁੱਡੀਕੇ ਨੂੰ ਸੜਕ ਜਾਂਦੀ ਤੇ ਪਰ ਆਪਾਂ ਵੱਡਾ ਰੋਡ ਇਸੇ ਹੀ ਮੁੜਨਾ ਆ, ਆਪਾਂ ਇਸ ਰੋਡ ਤੇ ਹੀ ਮੁੜਨਾ ਹੈਗਾ, ਠੀਕ ਆ। ਇਹ ਹੁਣ ਆ ਗਿਆ ਜੀ ਪਿੰਡ ਚੂਹੜਚੱਕ। ਤੇ ਬੜਾ ਵਧੀਆ ਰੋਡ ਬਣਿਆ ਹੋਇਆ ਆ, ਟਾਇਲ ਲੱਗੀ ਜਾਂਦੀ ਆ, ਠੀਕ ਆ, ਦੋਨੇ ਪਾਸੇ ਪੂਰੀ ਸਫਾਈ ਆਈ ਜਾਂਦੀ ਆ ਤੇ ਬਹੁਤ ਸੋਹਣਾ ਰੋਡ ਬਣਿਆ ਹੋਇਆ ਜੀ। ਕਹਿੰਦਾ ਬੜੀ ਰੂਹ ਖੁਸ਼ ਹੁੰਦੀ ਆ ਰੋਡ ਨੂੰ ਦੇਖ ਕੇ। ਕਹਿੰਦਾ ਕਈ ਸਾਲ ਹੋ ਗਏ ਸੀਗੇ ਇਹ ਰੋਡ ਨੂੰ ਟੁੱਟੇ ਹੋਏ ਨੂੰ, ਠੀਕ ਆ। ਇੱਕ ਤੁਹਾਨੂੰ ਆਪਾਂ ਹੋਰ ਵੀ ਸੜਕ ਦਿਖਾਵਾਂਗੇ ਜਿਹੜੀ ਜੱਤ ਤੋਂ ਜਾਂਦੀ ਹੈ ਜੱਤਵਾਲ ਨੂੰ, ਉਹ ਸੜਕ ਕਈ ਸਾਲ ਹੀ ਹੋ ਗਏ ਬਣੀ ਨਹੀਂ ਗੀ, ਠੀਕ ਆ। ਤੇ ਉਹਦਾ ਵੀ ਤੁਹਾਨੂੰ ਕਿਸੇ ਦਿਨ ਬਲੌਗ ਬਣਾ ਕੇ ਦਿਖਾਵਾਂਗੇ ਆਪਾਂ। ਉਹ ਰਾਹ ਵੀ ਗੰਦਾ ਹੀ ਆ ਜੱਤਵਾਲ ਵਾਲਾ, ਠੀਕ ਆ ਨਾ। ਇਹ ਆਪਾਂ ਹੁਣ ਆ ਗਏ ਚੂਹੜਚੱਕ। ਇੱਧਰਲਾ ਪਾਸਾ ਬਈ ਮੁੜੂਗੀ ਬਈ ਕੌਂਕਿਆਂ ਨੂੰ ਸੜਕ। ਜੇ ਬੰਦੇ ਨੇ ਕਿਸੇ ਨੇ ਕੌਂਕਿਆਂ ਨੂੰ ਜਾਣਾ ਹੋਵੇ ਤਾਂ ਬਈ ਆਹ ਇੱਧਰਲੇ ਹੱਥ ਜਾਊਗੀ ਸੜਕ ਤੇ ਕੌਂਕਿਆਂ ਨੂੰ ਤੁਸੀਂ ਮੁੜ ਸਕਦੇ ਆ, ਠੀਕ ਆ। ਇੱਧਰ ਨੂੰ ਆ ਗਿਆ ਜੀ ਕੌਂਕੇ ਕਲਾਂ, ਠੀਕ ਆ। ਤੇ ਇੱਧਰ ਨੂੰ ਪਿੰਡ 'ਚ ਸੜਕ ਚਲੀ ਜਾਂਦੀ ਹੈ ਤੇ ਆਪਾਂ ਹੁਣ ਜਾਣਾ ਢੁੱਡੀਕੇ, ਠੀਕ ਆ। ਆਪਾਂ ਹੁਣ ਚੱਲੇ ਆ ਪਿੰਡ ਢੁੱਡੀਕੇ। ਤੁਹਾਨੂੰ ਢੁੱਡੀਕੇ ਤੱਕ ਬਈ ਮੈਂ ਰੋਡ ਪੂਰਾ ਦਿਖਾ ਕੇ ਆਉਂਗਾ ਕਹਿੰਦਾ, ਠੀਕ ਆ। ਤੇ ਇਹ ਰੋਡ ਨੂੰ ਦੇਖ ਕੇ ਤਾਂ ਬਈ ਰੂਹ ਖੁਸ਼ ਹੁੰਦੀ ਆ ਆਪਣੀ, ਠੀਕ ਆ। ਜਿਹਨੇ ਵੀ ਕਿਸੇ ਨੇ ਭੈਣ ਭਰਾ ਨੇ ਇਸ ਰੋਡ ਦੇ ਉੱਤੋਂ ਦੀ ਲੰਘਣਾ ਤਾਂ ਬਸ ਬਹੁਤ ਜਿੱਥੋਂ ਮੈਂ ਤੁਹਾਨੂੰ ਦਿਖਾ ਕੇ ਲਿਆਇਆ ਸੇਮ ਤੇ ਬਈ ਉੱਥੋਂ ਬਚ ਕੇ ਆਉਣਾ ਤੁਸੀਂ, ਠੀਕ ਆ ਨਾ। ਉੱਥੋਂ ਬਚ ਕੇ ਆਉਣਾ ਤੁਸੀਂ, ਉਹ ਉੱਥੋਂ ਜਾਣੀ ਕਿ ਸੇਮ ਦੇ ਉੱਤੋਂ ਉੱਥੇ ਹੀ ਬੰਦੇ ਪੈਂਦੇ ਆ ਸਾਰੇ ਬੰਦੇ ਦਾ ਫੜੇ ਗਏ ਆ। ਤੁਹਾਨੂੰ ਸਾਰਿਆਂ ਨੂੰ ਮੈਂ ਦੱਸ ਹੀ ਦਿੱਤਾ। ਆਹ ਜਿਹੜੀ ਸੜਕ ਜਾਂਦੀ ਬਈ ਪਿੰਡ ਡਾਂਗੀਆਂ ਨੂੰ, ਠੀਕ ਆ। ਇਹ ਸੜਕ ਜਾਂਦੀ ਪਿੰਡ ਡਾਂਗੀਆਂ ਕਲਾਂ, ਠੀਕ ਆ। ਤੇ ਆਪਾਂ ਹੁਣ ਜਿਹੜਾ ਤੇ ਜਿਹੜਾ ਇੱਕ ਮੋੜ ਹੋਰ ਆਊਗਾ ਉਹ ਬਈ ਜਾਂਦਾ ਦੌਧਰ ਨੂੰ। ਜਿਹੜਾ ਅੱਗੇ ਆ ਮੋੜ ਆ ਗਿਆ, ਇਹ ਮੋੜ ਬਾਈ ਜਾਊਗਾ ਦੌਧਰ ਕਲਾਂ, ਠੀਕ ਆ। ਜਿਹੜਾ ਆ ਮੋੜ ਆ ਗਿਆ ਬਾਈ ਜੀ, ਇੱਥੇ ਆ ਗਿਆ ਦੌਧਰ ਨੂੰ ਜਾਂਦੀ ਸੜਕ ਇਹ, ਠੀਕ ਆ। ਤੇ ਆਪਾਂ ਜਾਣਾ ਢੁੱਡੀਕੇ।
ਪਤਾ ਨਹੀਂ ਬਾਜ ਬਾਈ ਕਿੱਦਾਂ ਦੀ ਆਊਗਾ, ਠੀਕ ਆ। ਮੋਟਰਸਾਈਕਲ ਤੇ ਤੁਹਾਨੂੰ ਪਤਾ ਹੀ ਆ ਵੀ ਮੋਟਰਸਾਈਕਲ ਦੀ ਵੀ ਜ਼ਿਆਦਾ ਆਵਾਜ਼ ਆਉਂਦੀ ਆ। ਤੇ ਆਪਾਂ ਹੁਣ ਆ ਗਏ ਢੁੱਡੀ ਵਾਲੇ ਮੋੜ ਤੇ। ਹੁਣ ਆਪਾਂ ਬਾਈ ਜੀ ਆਹ ਅੱਗੇ ਆ ਗਿਆ ਮੋੜ ਢੁੱਡੀ ਵਾਲਾ। ਇਹ ਤੋਂ ਗਾਂਹ ਬਾਈ ਹੁਣ ਚੂਹੜਚੱਕ ਖਤਮ ਹੋ ਗਿਆ ਤੇ ਹੁਣ ਆਪਾਂ ਢੁੱਡੀਕਿਆਂ ਨੂੰ ਚੱਲਣਾ। ਆਪਾਂ ਹੁਣ ਜਿਹੜੀ ਆਪਾਂ ਜੇ ਆਪਾਂ ਐ ਨੂੰ ਮੋੜਾਂਗੇ ਸੜਕ ਤੋਂ, ਠੀਕ ਆ, ਇਹ ਉੱਥੇ ਹੀ ਜਾ ਚੜਦੀ ਆ ਰੋਡ ਦੇ ਉੱਤੇ। ਆ ਗਿਆ ਜੀ ਢੁੱਡੀ ਦੇ ਕਲਾਂ, ਢੁੱਡੀ ਤੇ, ਠੀਕ ਆ। ਹੁਣ ਆਪਾਂ ਚੱਲੇ ਆ ਬਾਈ ਢੁੱਡੀਕਿਆਂ ਨੂੰ, ਚੂਹੜਚੱਕ ਖਤਮ ਹੋ ਗਿਆ ਏ। ਹੁਣ ਹੁਣ ਢੁੱਡੀਕਿਆਂ ਤੱਕ ਬਾਈ ਚੱਲਾਂਗੇ ਆਪਾਂ, ਦਿਖਾ ਕੇ ਲਿਆਵਾਂਗੇ ਰੋਡ, ਠੀਕ ਆ। ਢੁੱਡੀਕਿਆਂ ਤੱਕ ਆਪਾਂ ਹੀ ਚੱਲਾਂਗੇ, ਠੀਕ ਆ ਨਾ। ਅੱਗੇ ਆ ਗਿਆ ਬਾਈ ਢੁੱਡੀ ਵਾਲਾ ਜਿਹੜਾ ਕਹਿੰਦੇ ਆ ਹਸਪਤਾਲ ਆ ਗਿਆ ਮੂਹਰੇ। ਰੋਡ ਬਹੁਤ ਵਧੀਆ ਬਣਿਆ ਹੋਇਆ, ਇਹ ਬਹੁਤ ਚਿਰ ਦਾ ਹੀ ਟੁੱਟਿਆ ਹੋਇਆ ਸੀ ਰੋਡ, ਘੱਟੋ ਘੱਟ ਮੇਰੇ ਹਿਸਾਬ ਨਾਲ ਦੋ ਤਿੰਨਾਂ ਸਾਲਾਂ ਬਾਅਦ ਇਹ ਰੋਡ ਬਣਿਆ। ਆਹ ਰੋਡ ਜਿਹੜਾ ਬਣਿਆ ਹੈ, ਯਾਨੀ ਕਿ ਬਹੁਤ ਮੰਦਾ ਹਾਲ ਸੀ। ਇਸ ਰਾਹ ਤੇ ਵੀ ਬੰਦੇ ਪੈਂਦੇ ਸੀਗੇ, ਇੱਥੇ ਖੜ ਜਾਂਦੇ ਸੀਗੇ ਮੋੜਾਂ ਮਾੜਾਂ ਤੇ ਢੁੱਡੀ ਵਾਲੇ ਦੇ, ਕਿਉਂਕਿ ਹੁਣ ਇਹ ਰਾਹ ਵਧੀਆ ਬਣ ਗਿਆ ਕਰਕੇ ਰੋਡ ਹੁਣ ਇੱਥੇ ਜਾਣੀ ਕਿ ਥੋੜੀ ਜਿਹੀ ਵਾਰਦਾਤ ਘੱਟ ਸੁਣੀ ਦੀ ਆ। ਤੇ ਢੁੱਡੀਕਿਆਂ ਤੱਕ ਬਾਈ ਹੁਣ ਪਹੁੰਚ ਗਿਆ, ਹਸਪਤਾਲ ਲੰਘ ਗਏ ਆਪਾਂ। ਤੇ ਆ ਆਪਾਂ ਹੁਣ ਬਾਈ ਢੁੱਡੀਕਿਆਂ ਚ ਐਂਟਰੀ ਹੋ ਗਈ ਆਪਣੀ, ਠੀਕ ਆ। ਇਹ ਢੁੱਡੀਕਿਆਂ ਚ ਐਂਟਰੀ ਹੋਣੀ ਬਾਈ ਬੁੱਟਰ ਤੱਕ ਬਾਈ ਤੁਸੀਂ ਆ ਪੱਟੀ ਨਹੀਂ ਛੱਡਣੀ, ਠੀਕ ਆ ਨਾ। ਬੁੱਟਰ ਤੱਕ ਜਮਾਂ ਬਿਲਕੁਲ ਇਸੇ ਪੱਟੀ ਤੇ ਹੀ ਜਾਣਾ ਤੁਸੀਂ। ਜਗਰਾਉਂ ਵਾਲੇ ਰੋਡ ਤੋਂ ਜਦੋਂ ਤੁਸੀਂ ਚੂਹੜਚੱਕ ਨੂੰ ਮੁੜੋਗੇ ਤਾਂ ਬੁੱਟਰ ਨੂੰ ਜਾਓਗੇ ਤਾਂ ਰੋਡ ਤੁਸੀਂ ਬਾਈ ਆ ਪੱਟੀ ਬਿਲਕੁਲ ਨਹੀਂ ਛੱਡਣੀ ਨਹੀਂ ਕਹਿੰਦਾ ਤੁਸੀਂ। ਤੇ ਆਪਾਂ ਹੁਣ ਆ ਗਏ ਬਾਈ ਢੁੱਡੀ ਦੇ ਪਿੰਡ, ਠੀਕ ਆ। ਹੁਣ ਆਪਾਂ ਇੱਥੋਂ ਤੱਕ ਤੁਹਾਨੂੰ, ਠੀਕ ਆ, ਰੋਡ ਦਿਖਾਤਾ ਏ। ਇਹ ਤੁਸੀਂ ਇਸੇ ਰੋਡ ਤੇ ਜਦੋਂ ਵੀ ਆਉਣਾ ਏ, ਠੀਕ ਆ, ਤਾਂ ਬਸ ਉਹ ਸੇਮ ਤੋਂ ਤੁਸੀਂ ਬਚ ਜਾਣਾ, ਉੱਥੋਂ ਉੱਥੇ ਹੀ ਖਤਰਾ ਵਾਲਾ, ਠੀਕ ਆ। ਤੇ ਹੁਣ ਆਪਾਂ ਖੜੇ ਆ ਇਸ ਵਕਤ ਪਿੰਡ ਢੁੱਡੀ ਤੇ, ਠੀਕ ਆ ਨਾ। ਆ ਗੱਡੀ ਕਿੱਧਰੋਂ ਆ ਰਹੀ ਆ? ਇਹ ਬਾਈ ਜੀ ਮੱਦੋਕਿਆ ਤੋਂ ਆ ਰਹੀ ਗੱਡੀ ਇਹ।
ਤੇ ਗੱਡੀ ਬਾਈ ਆ ਜਾਂਦਾ ਰੋਡ। ਜੇ ਤੁਸੀਂ ਇੱਥੇ ਖੜ ਕੇ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਠੀਕ ਆ। ਇੱਧਰ ਨੂੰ ਜਾਣਾ ਬੁੱਟਰ ਬੱਧਨੀ ਨੂੰ, ਠੀਕ ਆ। ਤੇ ਜੇ ਤੁਸੀਂ ਜਿੱਤਵਾਲ ਨੂੰ ਜਾਣਾ ਤਾਂ ਫਿਰ ਬਾਈ ਇੱਧਰਲੇ ਰੋਡ ਮੁੜ ਜਾਣਾ, ਠੀਕ ਆ। ਤਾਂ ਤੁਸੀਂ ਸਾਰੀ ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ।